ਅੱਜ ਸਾਰੇ ਇੱਥੇ ਜਿਹੜੇ ਸਾਡੀ ਲੀਡਰ ਸਾਹਿਬ ਬੈਠੇ ਹੋਏ ਨੇ, ਸਾਰੇ ਬੈਠੇ ਹੋਏ ਨੇ ਪਿੰਡਾਂ ਵਾਲੇ। ਬੂਥ ਲਾਉਣ ਨੂੰ ਕਿੱਥੇ ਚਲੇ ਗਏ ਸੀ ਸਾਰੇ ਉਸ ਦਿਨ? ਜੇ ਕਿਤੇ ਰੌਲਾ ਪੈਂਦਾ ਸੀ, ਬੂਥ ਕੈਪਚਰ ਕਰ ਲਏ ਸਾਡੇ ਅਹ ਸ਼ੇਰਪੁਰ ਤੈਬਾ ਕੀਤਾ, ਮਸੀਤਾ ਕੀਤਾ, ਉਦੋਂ ਸਾਰੀ ਲੀਡਰਸ਼ਿਪ ਕਿੱਥੇ ਚਲੀ ਗਈ ਸਾਡੀ? ਜਦੋਂ ਸਾਰਾ ਕੰਮ ਅਸੀਂ ਬੂਥ ਕੈਪਚਰ ਮਸੀਤਾ ਹੋ ਗਿਆ, ਇੱਕ ਢਾਈ ਸੌ ਬੰਦਾ ਲੈ ਕੇ ਕਰ ਲਿਆ। ਮੈਂ ਪਹਿਲਾਂ ਪਹੁੰਚਿਆ, ਜਾ ਕੇ ਦੇਖਿਆ ਤਾਂ ਮੈਨੂੰ ਫੋਨ ਕੀਤਾ, ਹਰਨੇਕ ਸਿੰਘ ਜੀ ਬੈਠੇ ਹੋਏ ਨੇ ਇੱਥੇ ਮਸੀਤਾ ਵਾਲੇ। ਚੀਮਾ ਸਾਹਿਬ ਨੂੰ ਫੋਨ ਕੀਤਾ, ਉਹਨਾਂ ਦੇ ਪੌਣੇ ਘੰਟੇ ਦੇ ਵਿੱਚ ਚੋਣ ਕਮਿਸ਼ਨ ਨੂੰ ਕਹਿ ਕੇ ਜੀ ਫੋਰਸ ਭੇਜੀ। ਨੰਬਰਦਾਰ ਸਾਹਿਬ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਹਲਾ ਸਾਹਿਬ ਜੀ, ਬੇਨਤੀ ਕਰਨ ਲੱਗਿਆ ਤੁਹਾਨੂੰ, ਸਭ ਤੋਂ ਵੱਡਾ, ਚਲੋ ਅੱਗੇ ਬੁਲਾਰੇ ਦੱਸੀ ਜਾਂਦੇ ਆ ਵੀ ਆਪਾਂ ਨੂੰ ਘਾਟਾ ਜਿਹੜਾ ਹਲਕਾ ਇੰਚਾਰਜ ਹੋਣ ਕਰਕੇ ਪਿਆ ਵਾ, ਉਹ ਤਾਂ ਹ- ਹੈਗਾ ਹੀ ਹੈਗਾ। ਔਰ ਬਾਕੀ ਜਿਵੇਂ ਹੁਣ ਜ਼ਿਲ੍ਹਾ ਪ੍ਰਧਾਨ ਜੀ ਨੇ ਗੱਲ ਕਰਨ ਲੱਗੇ ਸੀ ਕਿ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਸੀ, ਉਹਨਾਂ ਨੇ ਵੀ ਆਪਣੀਆਂ ਪੂਰੀਆਂ ਨਹੀਂ ਨਿਭਾਈਆਂ। ਸਾਨੂੰ ਅਸੀਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਿਆ, ਤਕਰੀਬਨ ਸੱਤਰ ਤੋਂ ਉੱਪਰ ਪਿੰਡ ਸੀ ਮੇਰੇ ਕੋਲੇ। ਸਾਨੂੰ ਇਹ ਵੀ ਨਹੀਂ ਹੈ ਜ਼ਿਕਰ ਪਤਾ ਵੀ ਸਾਡੇ ਕੋਲ ਡਿਊਟੀਆਂ ਲੱਗੀਆਂ ਕਿਹੜੀਆਂ ਸੀ ਤੇ
ਸਤਿ ਸ੍ਰੀ ਅਕਾਲ।
ਸਾਰੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਅੱਗੇ ਵੀ ਜ਼ਿਲ੍ਹਾ ਪ੍ਰਧਾਨ ਜੀ ਨੂੰ ਲਿਖ ਕੇ ਦੇ ਦਿੱਤੀ ਆਪਦੀ ਜੋ ਵੀ ਬਾਬਾ ਸੀ, ਅਗਾਂਹ ਵੀ ਲਿਖ ਕੇ ਦੇਣਾ, ਜੋ ਇਹ ਕਰਨਗੇ ਇਹਨਾਂ ਦੇ ਨਾਲ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਸਾਥੀ, ਪਰ ਮੇਰੀ ਜਿੱਥੇ ਡਿਊਟੀ ਲੱਗੀ ਸੀ ਮੈਂ ਉੱਥੇ ਵੀ ਗਿਆ, ਤੁਹਾਡੇ ਚਾਰਾਂ ਕੋਲੇ ਵੀ ਹਨੇਰਾ ਸਵੇਰਾ ਕੱਢ ਕੇ ਜਾਂਦਾ ਰਿਹਾ। ਜਿੰਨੇ ਮੈਨੂੰ ਬੂਥਾਂ ਤੇ ਕਿਹਾ ਗਿਆ, ਮੈਂ ਆਪਦੇ ਸਾਰੇ ਕੱਢ ਕੇ ਤੇ ਉਹ ਬੂਥ ਵੀ ਕੱਢ ਕੇ ਆਇਆ, ਜਿੱਥੇ ਕਿ ਮੇਰੇ ਟਾਕਰੇ ਵੀ ਹੋਏ ਆ ਲੀਡਰਾਂ ਦੇ ਨਾਲ। ਪਰ ਜਿੰਨੀ ਜੋਗਾ ਮੈਂ ਸੀਗਾ ਤਨੋਂ ਮਨੋਂ ਧਨੋਂ ਲਾਇਆ। ਪਰ ਇਹ ਤੁਸੀਂ ਜਿੰਨੀਆਂ ਗੱਲਾਂ ਮੈਨੂੰ ਉਦੋਂ ਦੱਸਤੀਆਂ ਸੀ, ਉਹ ਕੱਲ ਅਸੀਂ ਹਾਈ ਕਮਾਂਡ ਕੋਲੇ ਪਹੁੰਚ ਕੇ ਕਰਿਆ। ਮੈਂ ਤੇ ਮਾਹਲਾ ਸਾਹਿਬ ਗਏ ਸੀ, ਮੈਂ ਮਾਹਲਾ ਸਾਹਿਬ ਨੂੰ ਉੱਥੇ ਦੱਸਤਾ ਸੀ, ਪਰ ਲੜਕੇ ਨਾਲ ਟੈਲੀਫੋਨ ਆ ਗਿਆ ਸੀ। ਅਸੀਂ ਦੱਸਤਾ ਸੀਗਾ ਵੀ ਠੀਕ ਆ ਜੀ, ਸਰਕਾਰਾਂ ਦੇ ਨਾਲ ਉਲਟ ਲੜਨਾ ਤਾਂ ਬਹੁਤ ਔਖਾ ਹੈ, ਕਿਉਂਕਿ ਉੱਥੇ ਪੁੱਛਿਆ ਗਿਆ ਕਿ ਧਰਮਕੋਟ 'ਚੋਂ ਇੱਕ ਵੀ ਸੰਮਤੀ ਨਹੀਂ ਜਿੱਤੀ ਗਈ। ਉਹ ਸਾਰਾ ਕੁਝ ਦੱਸਿਆ, ਕੋਈ ਗੱਲ ਨਹੀਂ, ਧੰਨਵਾਦ ਆ ਤੇਰਾ। ਸੋ ਮੈਂ ਹੁਣ ਬੇਨਤੀ ਕਰਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵੀਰ ਸਿੰਘ ਖੋਸਾ ਰਣਤੀ, ਇਹ ਆ ਸਾਡਾ ਸਰਕਲ ਪ੍ਰਧਾਨ।
ਵੱਡੇ ਵੀਰ ਤੀਰਥ ਸਿੰਘ ਜੀ ਮਾਹਲਾ, ਆਰਤੀ ਪੱਤੋ ਜੀ, ਉਹਨਾਂ ਨੂੰ ਵੀ ਇੱਥੇ ਆਇਆ ਭਾਈ ਜੀ ਆਇਆਂ ਕਹਿਣਾ, ਤੇ ਜਿੰਨੇ ਵੀ ਸਾਰੀ ਸੰਗਤ ਆਈ ਆ ਉਹਨਾਂ ਨੂੰ ਵੀ ਜੀ ਆਇਆਂ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਸਰਕਲ ਪ੍ਰਧਾਨ ਜਸਵੀਰ ਸਿੰਘ ਜੀ। ਸੋ ਮੈਂ ਬੇਨਤੀ ਕਰਾਂ ਸਰਕਲ ਪ੍ਰਧਾਨ ਨੂੰ ਸਰਕਲ।
ਕਿਉਂਕਿ ਉਹੀ ਹੀ ਸਾਡੇ ਲਈ ਅੱਜ ਇੰਪੋਰਟੈਂਟ ਆ ਜਿਹੜੇ ਵਿਰੋਧੀ ਧਿਰ ਦੇ ਵਿੱਚ ਸਾਡੇ ਉਮੀਦਵਾਰ ਬਣੇ। ਫਿਰ ਦਸ ਸਾਲ ਤੋਂ ਅਸੀਂ ਵਿਰੋਧੀ ਧਿਰ ਵਿੱਚ ਬੈਠੇ ਆ, ਸੰਤਾਪ ਹੰਢਾਇਆ ਕਾਂਗਰਸ ਦਾ ਤੇ ਹੁਣ ਝਾੜੂ ਵਾਲਿਆਂ ਦਾ ਚਾਰ ਸਾਲ ਹੋ ਗਏ। ਮੈਂ ਹਰ ਇੱਕ ਸਟੇਜ ਤੇ ਬੋਲਿਆ, ਘੱਟ ਤੋਂ ਘੱਟ ਵੀਹ ਸਟੇਜਾਂ ਤੇ ਵੀ ਮੈਂ ਬੋਲਿਆ ਹੋਊਗਾ। ਠੀਕ ਆ, ਸਰਦਾਰ ਨਿਹਾਲ ਸਿੰਘ ਜੀ ਨਾਲ ਮੈਂ ਇਹ ਗੱਲ ਕੀਤੀ ਸੀ ਪਹਿਲੇ ਦਿਨ ਹੀ, ਗੰਗਾ ਸਾਹਿਬ ਬੈਠੇ ਆ, ਇਹਨਾਂ ਨੇ ਸਾਰਿਆਂ ਨੇ ਕਿਹਾ ਸੀ ਆਪਾਂ ਡਿਊਟੀਆਂ ਵੰਡ ਲਈਏ। ਤੇ ਜਦੋਂ ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਤੇ ਪ੍ਰਧਾਨ ਸਾਹਿਬ ਮੈਨੂੰ ਕਹਿੰਦੇ ਕਿ ਮੈਂ ਮਹਿਣਾ ਸਰਕਲ ਦੇ ਜ਼ਿਲ੍ਹਾ ਪ੍ਰੀਸ਼ਦ ਦੇਖੂੰਗਾ, ਸਿੱਧੂ ਸਾਹਿਬ ਪਰਮਜੀਤ ਸਿੰਘ ਵਿਰਕ ਨਾਲ ਜਲਾਲਾਬਾਦ ਦੇਖਣਗੇ ਤੇ ਤੂੰ ਘਲੋਟੀ ਤੇ ਵਿੱਚ ਤੂੰ ਨਿਸ਼ਾਨ ਸਿੰਘ ਵਾਲਾ ਕੜਾਹੇ ਵਾਲਾ ਜਾਏ। ਮੈਨੂੰ ਇਹਨਾਂ ਨੇ ਦੋ ਸਰਕਲਾਂ ਦੇ ਵਿੱਚ, ਦੋ ਜ਼ਿਲ੍ਹਾ ਪ੍ਰੀਸ਼ਦ ਦੇ ਹਲਕਿਆਂ ਦੇ ਵਿੱਚ ਵਿਚਰਨ ਲਈ ਕਹਿਤਾ ਜਾ। ਮੈਂ ਦੋਨਾਂ ਹਲਕਿਆਂ ਦੇ ਵਿੱਚ ਜਿੱਥੇ ਵੀ ਮੇਰੀ ਡਿਊਟੀ ਲਾਈ ਉੱਥੇ ਗਿਆ, ਇਹਨਾਂ ਤੋਂ ਬਿਨਾਂ ਵੀ ਇੱਕ ਦੋ ਥਾਵਾਂ ਤੇ ਗਿਆ, ਜਿੱਥੇ ਇਹਨਾਂ ਨੇ ਮੈਨੂੰ ਸੱਦਿਆ ਮੈਂ ਗਿਆ। ਪਰ ਦੋ ਸੀਟਾਂ ਹੋਣ ਕਰਕੇ ਜਿੰਨਾ ਕੁ ਸਮਾਂ ਮੈਂ ਦੇ ਸਕਿਆ ਓਨੇ ਸਮੇਂ ਮੈਂ ਸਾਰਿਆਂ ਨੂੰ ਦਿੱਤੇ, ਘਲੋਟੀ ਸਰਕਲ ਨੂੰ ਤੇ ਕੜਾਹੇ ਵਾਲੇ ਜ਼ਿਲ੍ਹਾ ਪ੍ਰੀਸ਼ਦ ਸਰਕਲ ਨੂੰ ਸਮਾਂ ਦਿੱਤਾ।
ਸਰਦਾਰ ਤੀਰ ਸਿੰਘ ਜੀ ਮਾਹਲਾ ਸਾਹਿਬ, ਉਹਨਾਂ ਦੇ ਨਾਲ ਸਾਡੇ ਸ਼ਹਿਰੀ ਪ੍ਰਧਾਨ ਸਨਮੁਖ ਭਾਰਤੀ ਜੀ, ਉਹਨਾਂ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਨਿਹਾਲ ਸਿੰਘ ਜੀ, ਧਰਮਕੋਟ ਦੇ ਸਮੁੱਚੇ।
ਇਸ ਦੇ ਵਿੱਚ ਕੋਈ ਕਮੀ ਨਹੀਂ ਕਿਸੇ ਲੀਡਰਾਂ ਦੀ। ਸਾਨੂੰ ਮਾਹਲਾ ਸਾਹਿਬ ਐਸਾ ਲੀਡਰ ਦਿਓ ਜਿਹੜਾ ਧਰਮਕੋਟ ਦੀ ਵਾਂਗ ਡੋਰ ਹਿੱਕ ਡਾਹ ਕੇ ਲੜੇ ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਬੱਚਾ ਬੱਚਾ ਉਸ ਦੇ ਨਾਲ ਸਾਥ ਦੇਊਗਾ। ਪਰ ਸਾਨੂੰ ਲੀਡਰ ਉਹ ਦਿੱਤਾ ਜਾਵੇ ਵੀ ਕੋਈ ਸਾਡੇ ਮਨ ਨੂੰ ਠੇਸ ਨਾ ਪਹੁੰਚੇ। ਅਸੀਂ ਚਾਹੋ ਚਾਹੀ ਅੱਗੇ ਗੱਡੀਆਂ ਲਾ ਕੇ ਅਸੀਂ ਅੱਗੇ ਪੈਸੇ ਵੀ ਲਾਵਾਂਗੇ ਔਰ ਨਾਲ ਅਸੀਂ ਗੱਡੀਆਂ ਵੀ ਲਾਵਾਂਗੇ, ਤਨੋਂ ਮਨੋਂ ਧਨੋਂ ਹਰ ਇੱਕ ਲੜਾਈ ਅਸੀਂ ਲੜਾਂਗੇ। ਇਹ ਪਾਰਟੀ ਨੇ ਫੈਸਲਾ ਕਰਨਾ, ਸਰਦਾਰ ਤੀਰਥ ਸਿੰਘ ਮਾਹਲਾ ਜੀ ਨੇ ਫੈਸਲਾ ਕਰਨਾ, ਕੋਰ ਕਮੇਟੀ ਦੇ ਮੈਂਬਰ ਆ, ਇਹ ਸਾਡੀ ਆਵਾਜ਼ ਆ ਜਿਨ੍ਹਾਂ ਨੇ ਪਾਰਟੀ ਕੋਲੇ ਜਾ ਕੇ ਪਹੁੰਚਾਉਣੀ ਆ। ਮੈਂ ਬੇਨਤੀ ਕਰਦਾ ਵੀ ਸਾਡੇ ਧਰਮਕੋਟ ਹਲਕੇ ਨੂੰ ਛੇਤੀ ਤੋਂ ਛੇਤੀ ਸਾਨੂੰ ਕੋਈ ਨਾ ਕੋਈ ਸਾਡਾ ਨੁਮਾਇੰਦਾ, ਸਾਡਾ ਲੀਡਰ ਸਾਨੂੰ ਦਿੱਤਾ ਜਾਵੇ। ਅਸੀਂ ਆਪਣੇ ਧਰਮਕੋਟ ਹਲਕੇ ਦੀ ਵੀ ਜਿਹੜੀ ਆ ਕਲਾਬੰਦੀ, ਜਿਹੜੀ ਆ ਯੋਜਨਾਬੰਦੀ, ਉਹਨੂੰ ਸ਼ੁਰੂ ਕਰੀਏ। ਔਰ ਸਾਰੇ ਵਰਕਰਾਂ ਨੂੰ ਮੈਂ ਜੋ ਇਹ ਗੱਲ ਬਿਲਕੁਲ ਨਾ ਸੋਚੋ ਵੀ ਸਾਡੇ ਕੋਲੇ ਲੀਡਰ ਨਹੀਂ, ਸਾਡੇ ਕੋਲੇ ਲੀਡਰ ਸਰਦਾਰ ਮਾਹਲਾ ਸਾਹਿਬ ਬੈਠੇ ਆ। ਜੋ ਕੋਈ ਕੰਮ ਇਹਨਾਂ ਤੱਕਰ ਬੈਠੋ, ਆਪਾਂ ਸਾਰੇ ਭਰਾ ਬੈਠੇ ਆ, ਸਾਡੇ ਤੱਕਰ ਕੋਈ ਕਿਸੇ ਤੱਕਰ ਵੀ ਕੋਈ ਸੇਵਾ ਦੇ ਵਿੱਚ ਹਾਜ਼ਰ ਆ ਸਾਰੇ ਬੰਦੇ।
ਸਾਡੇ ਨਾਲ ਪ੍ਰਧਾਨ ਸਾਹਿਬ ਨੇ ਵਿਸ਼ੇਸ਼ ਇਹ ਗੱਲ ਕਹੀ ਮਾਹਲਾ ਸਾਹਿਬ ਨੂੰ ਵੀ ਮਾਹਲਾ ਸਾਹਿਬ, ਧਰਮਕੋਟ ਤੁਸੀਂ ਦੇਖਣਾ, ਜੇ ਅਗਰ ਇਸ ਤੋਂ ਉੱਪਰ ਗੱਲ ਹੋਵੇ ਮੈਂ ਬੈਠਾ ਤੁਹਾਡੇ ਨਾਲ, ਪਾਰਟੀ ਦਾ ਸਰਮੌਰ ਲੀਡਰ ਆਪਣਾ ਪ੍ਰਧਾਨ ਸਾਹਿਬ ਬੈਠੇ ਆ। ਮੈਂ ਬੇਨਤੀ ਕਰਦਾ ਵੀ ਕਿਸੇ ਵੀ ਵਰਕਰ ਨੂੰ ਕੋਈ ਝਿਜਕਣ ਦੀ ਲੋੜ ਨਹੀਂ, ਕਿਸੇ ਵੀ ਵਰਕਰ ਨੂੰ ਕੋਈ ਦਬਨ ਦੀ ਲੋੜ ਨਹੀਂ। ਜੇ ਅੱਗੇ ਆਪਾਂ ਦਸ ਸਾਲ ਲੜਾਈ ਲੜ ਲਈ ਆ, ਹੁਣ ਤਾਂ ਮਹੀਨੇ ਹੀ ਇਹਨਾਂ ਦੇ ਸਾਰੇ ਚਾਰ ਛੇ ਰਹਿ ਗਏ ਆ। ਤਗੜੇ ਹੋ ਕੇ ਲੜਾਈ ਲੜ ਲਓ। ਆਉਣ ਵਾਲੀ ਸਰਕਾਰ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਆ, ਤੁਹਾਡੀ ਆਪਣੀ ਸਰਕਾਰ ਆ, ਤਗੜੇ ਹੋ ਕੇ ਲੜਾਈ ਲੜੋ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਲੜਾਈ ਲੜ ਰਹੇ ਆ, ਆਉਂਦੇ ਉਹ ਜਰਨੈਲ ਤੇ ਮੁੱਖ ਮੰਤਰੀ ਪਿੰਡਾਂ ਦੇ ਉਹ ਹੋਣਗੇ। ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਪੰਜਾਬ ਦੇ ਵਿੱਚੋਂ ਗਿਣਿਆ ਚੁਣਿਆ ਹਲਕਾ ਹੈ। ਵੀਰੋ, ਦਿਲ ਛੱਡਣ ਦੀ ਲੋੜ ਨਹੀਂ, ਨਾ ਕੋਈ ਫਿਕਰ ਕਰਨ ਦੀ ਲੋੜ ਹੈ ਕਿ ਇਸ ਹਲਕੇ ਤੋਂ ਕੋਈ ਬਾਹਰਲਾ ਉਮੀਦਵਾਰ ਆ ਉਮੀਦਵਾਰ ਆਊਗਾ। ਵੀਰੋ, ਕਈ ਗੱਲਾਂ ਬੜੀਆਂ ਅਫਵਾਹਾਂ ਉੱਡਦੀਆਂ ਕਿ ਜਿਹੜਾ ਪਹਿਲਾਂ ਗਏ ਉਮੀਦਵਾਰ ਨੇ, ਪਾਰਟੀ ਛੱਡ ਗਏ ਨੇ, ਉਹ ਵਾਪਸ ਆਉਣਗੇ। ਮੈਂ ਵਾਰ-ਵਾਰ ਤੁਹਾਨੂੰ ਇਹ ਗੱਲ ਕਹੀ, ਮੈਨੂੰ ਸੁਣਨ ਨੂੰ ਵੀ ਮਿਲਦੀ ਹੈ, ਪਰ ਵੀਰੋ ਫਿਕਰ ਨਾ ਕਰੋ, ਇਹ ਗੱਲ ਦੀ ਪਰਵਾਹ ਕਰਨ ਦੀ ਲੋੜ ਨਹੀਂ। ਇੱਕ ਇਹ ਵੀ ਪਰਵਾਹ ਨਾ ਕਰੋ, ਤੁਹਾਡੀ ਮਰਜ਼ੀ ਤੋਂ ਬਗੈਰ, ਤੁਹਾਡੇ ਪੁੱਛੇ ਤੋਂ ਬਗੈਰ ਇਸ ਹਲਕੇ ਤੋਂ ਕਿਸੇ ਨੂੰ ਹਲਕਾ ਇੰਚਾਰਜ ਲਾਇਆ ਜਾਊਗਾ। ਜਿਹੜੇ ਭਰਮ ਭੁਲੇਖੇ ਪਾਏ ਜਾਂਦੇ ਨੇ, ਸਾਨੂੰ ਵੀ ਪਤਾ ਕਿੱਥੋਂ ਪਾਏ ਜਾਂਦੇ ਨੇ। ਵੀਰੋ, ਜਿਹੜੇ ਹਲਕੇ ਛੱਡ ਕੇ ਭੱਜ ਜਾਂਦੇ ਆ, ਉਹ ਕਦੇ ਮਰਦ ਨਹੀਂ ਹੁੰਦੇ। ਜਿਹੜੇ ਹਲਕਾ ਛੱਡ ਕੇ ਭੱਜਦੇ ਆ, ਹਲਕਾ ਛੱਡਣਾ ਸਭ ਤੋਂ ਮਾੜਾ ਹੁੰਦਾ। ਕੀ ਗੱਲ, ਹਲਕਾ ਛੱਡ ਕੇ ਦੂਸਰੇ ਹਲਕਿਆਂ ਦੇ ਜਾ ਕੇ ਕਬਜ਼ੇ ਕਰਨੇ ਕਦੇ ਮਰਦਾਂ ਦੀਆਂ ਗੱਲਾਂ ਨਹੀਂ ਹੁੰਦੀਆਂ। ਅੱਜ ਮੇਰੇ ਸਾਹਮਣੇ ਆ ਕੇ ਗੱਲ ਕਰਨਾ ਸਾਡੇ ਨਾਲ, ਕਿਉਂਕਿ ਮੋਗੇ ਹਲਕੇ ਨੂੰ ਕੀ ਹੋਇਆ ਸੀ, ਧਰਮਕੋਟ ਹਲਕੇ 'ਚ ਹੋਰ ਕੋਈ ਲੜ ਲੈਂਦਾ। ਇਸ ਕਰਕੇ ਤੁਹਾਡੇ ਚਰਨਾਂ 'ਚ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬਿਲਕੁਲ ਉਹ ਨਰਮ ਦਿਲ ਨਹੀਂ ਗੇ। ਜੇ ਉਹ ਨਰਮ ਦਿਲ ਇਸ ਕਰਕੇ ਹੈ ਕਿ ਸਾਡੇ ਨਾਲ ਉਹ ਵਿਚਰਦੇ ਬਹੁਤ ਨੇ, ਪਰ ਜੇ ਉਹਨਾਂ ਨਾਲ ਕੋਈ ਧੋਖਾ ਕਰਦਾ ਫਿਰ ਸਖਤ ਵੀ ਬਹੁਤ ਨੇ। ਵੀਰੋ, ਇਦੂੰ ਵੱਡਾ ਧੋਖਾ ਜਦੋਂ ਪਾਰਟੀ ਤੇ ਕੋਈ ਮੁਸੀਬਤ ਆਉਂਦੀ ਹੈ, ਜਿਹੜਾ ਉਦੋਂ ਪਾਰਟੀ ਨਾਲ ਨਹੀਂ ਖੜਦਾ, ਵੀਰੋ ਫਿਰ ਸਾਡਾ ਉਹ ਕੀ ਲੱਗਦਾ। ਇਸ ਕਰਕੇ ਵੀਰੋ, ਸਾਡੇ ਤੁਸੀਂ ਹੋ ਜਿਹੜੇ ਇੱਥੇ ਬੈਠੇ ਹੋ, ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਪ੍ਰਧਾਨ ਸਾਹਿਬ ਵੱਲੋਂ ਵੀ ਤੁਸੀਂ ਸਮਝ ਲਓ, ਕਿਉਂਕਿ ਮੈਂ ਕੋਰ ਕਮੇਟੀ ਦਾ ਮੈਂਬਰ ਵੀ ਹਾਂ, ਪ੍ਰਧਾਨ ਸਾਹਿਬ ਵੱਲੋਂ ਜੋ ਤੁਹਾਨੂੰ ਮੈਂ ਬੋਲ ਰਿਹਾ, ਤੁਹਾਨੂੰ ਉਹਨਾਂ ਵੱਲੋਂ ਬੇਨਤੀ ਕਰਨੀ ਚਾਹੁੰਦਾ ਕਿ ਜਿੰਨਾ ਅੱਜ ਵੱਡਾ ਇਕੱਠ ਆ ਤੁਹਾਡਾ, ਠਾਠਾਂ ਮਾਰਦਾ ਇਕੱਠ ਆ, ਤੁਸੀਂ ਸਾਰੇ ਗਿਣਵੇਂ ਚੋਣਵੇਂ ਸਾਰੇ ਲੀਡਰ ਤੇ ਸਾਰੇ ਸਾਡੇ ਵਰਕਰ ਸਾਹਿਬਾਨ ਇੱਥੇ ਇਕੱਠੇ ਹੋਏ ਹੋ ਵੀਰੋ। ਇਸ ਕਰਕੇ ਥੋੜੀ ਜਿਹੀ ਇਹ ਕਮੀ ਜ਼ਰੂਰ ਰਹੀ ਕਿ ਇੱਕ ਤਰੀਕ ਨੂੰ ਮੇਰੇ ਪਿਤਾ ਦੀ ਮੌਤ ਹੋ ਗਈ ਸੀ। ਨੌ ਦਿਨ ਮੈਨੂੰ ਘਰੇ ਰਹਿਣਾ ਪਿਆ, ਸਿਰਫ ਦਸ, ਗਿਆਰਾਂ ਤੇ ਬਾਰਾਂ, ਤਿੰਨ ਦਿਨ ਮੈਨੂੰ ਹਲਕੇ ਬਾਘੇ ਪੁਰਾਣੇ ਦੇ ਵਿੱਚ ਪ੍ਰਚਾਰ ਕਰਨ ਦਾ ਮੌਕਾ ਮਿਲਿਆ ਵੀਰੋ। ਨਹੀਂ ਤਾਂ ਧਰਮਕੋਟ ਹਲਕੇ ਦੇ ਵਿੱਚ ਵੀ ਤੁਹਾਡੇ ਨਾਲ ਆ ਕੇ ਡਿਊਟੀ ਲਾਉਣੀ ਸੀ, ਤੁਹਾਡਾ ਸਾਥ ਦੇਣਾ ਸੀ। ਇਸ ਕਰਕੇ ਪ੍ਰਮਾਤਮਾ ਦੀ ਜਿਹੜੀ ਕੀਤੀ ਹੋਈ ਵੀਰੋ, ਉਹਨੂੰ ਫਿਰ ਕੋਈ ਇਸ ਤੋਂ ਅੱਗੇ ਨਹੀਂ ਮੈਂ ਕੁਝ ਕਹਿ।
ਦੇਣੀ ਹੈ ਪੂਰੀ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਸੁਖਬੀਰ ਤੇਰੀ ਸੋਚ ਤੇ, ਸੁਖਬੀਰ ਤੇਰੀ ਸੋਚ ਤੇ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਸੁਖਬੀਰ ਤੇਰੀ ਸੋਚ ਤੇ, ਸੁਖਬੀਰ ਤੇਰੀ ਸੋਚ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਮਕੋਟ ਹਲਕੇ ਵਾਲਿਆਂ ਦੇ ਜਿਹੜੀਆਂ ਦੁੱਖ ਤਕਲੀਫਾਂ ਸੀ, ਉਹ ਜੋ ਸਾਡਾ ਹਲਕਾ ਇੰਚਾਰਜ ਦਫਾੜ ਹੋਏ ਤਾਂ ਲਵਾਰਸ ਸੀਗਾ ਸਾਡਾ ਹਲਕਾ, ਜਦ ਕਿ ਅੱਜ ਹਲਕਾ ਧਰਮਕੋਟ ਦੀ ਪਹਿਲੀ ਮੀਟਿੰਗ ਇੱਥੇ ਜ਼ਿਲ੍ਹਾ ਪ੍ਰਧਾਨ ਦਸ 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 ਦੀ ਪ੍ਰਧਾਨਗੀ ਥੱਲੇ ਹੋਈ ਆ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਤੀਰਥ ਸਿੰਘ ਜੀ ਮਾਹਲਾ ਤੇ ਮੋਗਾ ਜ਼ਿਲ੍ਹੇ ਦੀ ਸੀਨੀਅਰ ਲੀਡਰਸ਼ਿਪ ਆਈ ਆ ਤੇ ਸਾਰੇ ਹੀ ਧਰਮਕੋਟ ਦੇ ਸਰਕਲ ਪ੍ਰਧਾਨਾਂ ਨੇ ਤੇ ਹੋਰ ਸਾਰਿਆਂ ਨੇ ਆਪੋ ਆਪਣੇ ਦੁੱਖ ਦੱਸਿਆ ਤੇ ਉਹਨਾਂ ਨੇ ਸੁਣ ਲਿਆ। ਉਹ ਕਹਿੰਦੇ ਆ ਅਸੀਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਜਾ ਕੇ ਦੱਸ ਦਿਆਂਗੇ ਸਾਰਾ। ਜਿਹੜੇ ਹਲਕਿਆਂ ਦੇ ਵਿੱਚ ਕੋਈ ਨਹੀਂ ਉਹਨਾਂ ਨੇ ਕੈਂਡੀਡੇਟ ਖੜਾਇਆ, ਉੱਥੇ ਕੋਈ ਗੱਲ ਨਹੀਂ ਸੀ। ਜਿੱਥੇ ਅੱਡ ਚੁੱਲ੍ਹੇ ਵਾਲਿਆਂ ਨੇ ਸਾਡੇ ਹਲਕੇ ਦੇ ਵਿੱਚ ਖੜਾਤੇ ਇੱਥੇ, ਉਹਦਾ ਫਰਕ ਪਿਆ। ਹੋਰ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਨਹੀਂ। ਆ ਵੇਖ ਲਿਓ ਹੁਣ ਮੂਹਰੇ ਜਦੋਂ ਸਤਾਈ 'ਚ ਵੋਟਾਂ ਆਈਆਂ ਤੇ ਸਾਰੇ ਵੋਟਰਾਂ ਨੇ ਇੱਕ ਹੋ ਜਾਣਾ। ਐਵੇਂ ਲੀਡਰ ਹੀ ਸਾਡੇ ਵੋਟਰਾਂ ਨੂੰ ਭੱਬਲ ਭੂਸੇ 'ਚ ਪਾਈ ਫਿਰਦੇ ਆ। ਸੋ ਉਹ ਜਿੰਨੇ ਬਲਬਲੇ ਸੀ ਮੰਨਦੇ, ਅੱਜ ਸਾਰੇ ਵਰਕਰਾਂ ਨੇ ਆਪਦੇ ਦੱਸੇ ਆ ਤੇ ਅਸੀਂ ਹਾਈ ਕਮਾਂਡ ਤੱਕ ਪਹੁੰਚਾਵਾਂਗੇ। ਸਾਰੀ ਲੀਡਰ ਨੂੰ ਹਲਕਾ ਧਰਮਕੋਟ ਦੇ ਵਿੱਚ ਨਹੀਂ ਵੜ ਕੇ ਦੇ ਵੜਨ ਦਿੱਤਾ ਜਾਊਗਾ, ਜਾਂ ਜਿਹੜਾ ਛੱਡ ਕੇ ਅਕਾਲੀ ਦਲ ਨੂੰ ਭੱਜਿਆ ਉਹਨੂੰ ਦੁਬਾਰਾ ਨਹੀਂ ਲਿਆ ਜਾਊਗਾ। ਇਹ ਮੰਗ ਆ ਸਾਰੇ ਧਰਮਕੋਟ ਹਲਕੇ ਦੀ। ਪਰ ਸਾਡੇ ਕੌਮੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਬਹੁਤ ਸਿਆਣੇ ਤੇ ਸੁਲਝੇ ਹੋਏ ਆ। ਉਹਨਾਂ
ਤੁਸੀਂ ਇਹ ਗੱਲ ਉਹਨਾਂ ਦੇ ਧਿਆਨ 'ਚ ਲਿਆ ਚੁੱਕੇ ਜਾਂ ਹਜੇ ਲਿਆਉਣੀ ਆ?
ਬਿਲਕੁਲ ਜੀ, ਉਹਨਾਂ ਦੇ ਧਿਆਨ 'ਚ ਆ ਸਾਰੀ ਗੱਲ। ਉਹ ਹਲਕੇ ਦੇ ਵਿੱਚੋਂ ਹੀ ਦੇਣਗੇ, ਹਲਕਾ ਇੰਚਾਰਜ ਸਾਡੇ ਹਲਕੇ ਦੇ ਵਿੱਚੋਂ ਹੀ ਦੇਣਗੇ। ਪਰ ਉਹਨਾਂ ਦੀ ਹਜੇ ਸੋਚ ਹੈ, ਜਿਹੜਾ ਦੇਖਣਾ ਉਹਨਾਂ ਨੇ ਸਰਵਾ ਕਰਾਉਣਾ, ਸਰਵਾ ਕਰਾਉਣਗੇ। ਜਿਹੜਾ ਉਹਨੂੰ ਲੱਗਾ ਵੀ ਇਹ ਸਰਵੇ ਦੇ ਵਿੱਚ ਟਿਕਟ ਕੱਢਦਾ, ਉਹਨੂੰ ਉਹ ਇੱਥੇ ਹਲਕਾ ਇੰਚਾਰਜ ਲਾਉਣਗੇ, ਪਰ ਲਾਉਣਗੇ ਹਲਕੇ ਦੇ ਵਿੱਚੋਂ ਹੀ।
ਅੱਜ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਧਰਮਕੋਟ ਦੀ ਸੰਗਤ ਦਾ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਤੇ ਲੀਡਰ ਸਾਹਿਬਾਨ ਸਾਰੇ ਆਏ ਨੇ। ਸਰਦਾਰ ਨਿਹਾਲ ਸਿੰਘ ਜੀ ਭੁੱਲਰ ਤੇ ਸ਼੍ਰੀ ਅਖੰਡ ਮੁਖ ਭਾਰਤੀ ਸਾਡੇ ਦੋਨੋਂ ਜ਼ਿਲ੍ਹਾ ਪ੍ਰਧਾਨ ਨੇ, ਦੋਨਾਂ ਨੇ ਪੂਰਾ ਦਾਸ ਨਾਲ ਰਹਿ ਕਰਕੇ ਅੱਜ ਦਾ ਇਕੱਠ ਆ ਜਿਹੜਾ ਰੱਖਿਆ ਸੀ। ਉਸ ਇਕੱਠ ਦੇ ਵਿੱਚ ਸ਼ਮੂਲੀਅਤ ਜਿਨ੍ਹਾਂ ਨੇ ਕੀਤੀ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਜਿਹੜੇ ਇੱਥੇ ਸ਼ਮੂਲੀਅਤ ਕੀਤੀ, ਜਿਨ੍ਹਾਂ ਨੇ ਵੱਡੀ ਗਿਣਤੀ 'ਚ ਆਏ। ਤੇ ਬਹੁਤ ਗੱਲਾਂ ਸੀ ਜਿਹੜੀਆਂ ਧਰਮਕੋਟ ਹਲਕੇ ਦੇ ਲੋਕਾਂ ਦੀਆਂ ਵਲਵਲੇ ਸੀ, ਉਹ ਆਪਣੇ ਸਾਰਿਆਂ ਨੇ ਵਲਵਲੇ ਸ਼ੇਅਰ ਸ਼ੇਅਰ ਕੀਤੇ। ਮੈਂ ਅੱਜ ਵੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਉਹਨਾਂ ਨੂੰ ਪੂਰਨ ਵਿਸ਼ਵਾਸ ਦਵਾਇਆ ਕਿ ਜੋ ਤੁਹਾਡੀ ਰਾਏ ਹੋਊਗੀ, ਤੁਹਾਡੇ ਹੁਕਮ ਦੇ ਮੁਤਾਬਕ ਜਿਹੜਾ ਵੀ ਇੱਥੋਂ ਹਲਕਾ ਇੰਚਾਰਜ ਲਾਉਣਾ ਉਹ ਲਾਇਆ ਜਾਊਗਾ। ਇਹਨਾਂ ਦੀ ਰਾਏ ਦੇ ਨਾਲ ਜਿਹੜੇ ਹਲਕੇ ਦੇ ਮੇਨ ਲੀਡਰ ਨੇ, ਮੁਖੀ ਨੇ, ਜਾਂ ਥੱਲਿਓਂ ਗਰਾਊਂਡ ਲੈਵਲ ਤੋਂ ਰਾਏ ਲੈ ਕੇ ਇੱਥੇ ਜਿਹੜਾ ਹਲਕਾ ਇੰਚਾਰਜ ਆ ਉਹ ਲਾਇਆ ਜਾਊ, ਜਲਦੀ ਲਾਇਆ ਜਾਊਗਾ। ਉਸ ਤੋਂ ਪਹਿਲਾਂ ਜਿਹੜੀਆਂ ਕੋਟੀ ਸਿੰਘਾਂ ਇਲੈਕਸ਼ਨ ਆ ਰਹੇ ਆ, ਬੱਧਨੀ, ਨਿਹਾਲ ਸਿੰਘ ਵਾਲਾ, ਮੋਗਾ, ਉਹਦੀ ਬਾਬਤ ਹੀ ਪ੍ਰੇਰਿਤ ਕੀਤਾ ਕਿ ਆਪਾਂ ਤਗੜੇ ਹੋ ਕੇ ਉਹ ਲੜਾਈ ਲੜਨੀ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਘਾ ਪੁਰਾਣੇ ਹਲਕੇ ਤੋਂ ਇੱਕ ਨੰਬਰ ਤੇ ਆਇਆ, ਵੱਡੀਆਂ ਵੋਟਾਂ ਦੇ ਨਾਲ ਉੱਥੇ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਨਿਹਾਲ ਸਿੰਘ ਵਾਲੇ ਹਲਕੇ ਤੋਂ ਵੀ ਦੋ ਨੰਬਰ ਤੇ ਆਇਆ ਤੇ ਮੋਗੇ ਹਲਕੇ ਤੋਂ ਵੀ ਦੋ ਨੰਬਰ ਤੇ ਆਇਆ। ਸਿਰਫ ਇੱਥੇ ਇੱਕੋ ਹੀ ਗੱਲ ਰਹੀ ਕਿ ਦਾਸ ਦੇ ਪਿਤਾ ਦੀ ਮੌਤ ਹੋ ਗਈ ਸੀ। ਮੌਤ ਹੋਣ ਕਰਕੇ ਮੈਥੋਂ ਦਸ ਤਰੀਕ ਤੱਕ ਘਰੇ ਰਹਿਣਾ ਪਿਆ ਤੇ ਸਿਰਫ ਉਦੋਂ ਦੋ ਦਿਨ ਰਹਿ ਗਏ ਸੀ, ਗਿਆਰਾਂ ਤਰੀਕ ਤੇ ਬਾਰਾਂ ਤਰੀਕ ਨੂੰ ਪ੍ਰਚਾਰ ਬੰਦ ਸੀ। ਇਸ ਕਰਕੇ ਸਾਨੂੰ ਕਮੀ ਪੇਸ਼ੀ ਜਿਹੜੀ ਉਹ ਜ਼ਰੂਰ ਆਈ ਹੈ। ਉਹ ਗਾਂਹ ਨੂੰ ਸਾਰੀ ਪਰਮਾਤਮਾ ਕਿਰਪਾ ਕਰੇ, ਤੰਦਰੁਸਤੀ ਰੱਖੇ, ਗਾਂਹ ਨੂੰ ਉਹ ਸਾਰੀ ਜਿਹੜੀ ਕਮੀ ਪੇਸ਼ੀ ਉਹ ਕੱਢਦਾ। ਸਾਰੇ ਹੀ ਲੀਡਰ ਸਾਹਿਬਾਨਾਂ ਨੇ, ਵਰਕਰ ਸਾਹਿਬਾਨਾਂ ਨੇ ਅੱਜ ਵੀ ਸਰਦਾਰ ਸੰਜੀਤ ਸਿੰਘ ਸਨੀਗਲ ਜਿਹੜੇ ਹਲਕੇ ਦੇ ਮੁੱਖ ਸੇਵਾਦਾਰ ਨੇ ਮੋਗੇ ਦੇ, ਉਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਉਹ ਆਪਣਾ ਇਤਰਾਜ਼ ਦਿੱਤੇ ਨੇ ਤੇ ਉਹਦੇ 'ਚ ਐਪਲੀਕੇਸ਼ਨ ਵੀ ਦਿੱਤੀ ਹੈ ਕਿ ਉਹਦੇ 'ਚ ਬਹੁਤ ਵਾਰਡ ਆ ਜਿਹੜੇ ਗਲਤ ਬਣੇ ਨੇ। ਉਹਦੇ ਵਿੱਚ ਅਸੀਂ ਬੇਨਤੀ ਕਰਾਂਗੇ ਪਹਿਲਾਂ ਤਾਂ ਇੱਥੇ ਲੋਕਲ ਲੈਵਲ ਤੇ, ਜੇ ਸਾਨੂੰ ਇੱਥੇ ਕੋਈ ਨਾ ਇਨਸਾਫ ਮਿਲਣ ਦੀ ਚਾਕ ਹੋਈ ਤਾਂ ਫਿਰ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਕਿ ਜਿਹੜੀ ਵਾਰਡਬੰਦੀ ਗਲਤ ਹੋਈ ਹੈ, ਕਿਉਂਕਿ ਇਹ ਜਿਹੜਾ ਹਰ ਥਾਂ ਜਿੱਥੇ ਇਲੈਕਸ਼ਨ ਹੋਣੇ ਆ ਉੱਥੇ ਇਹਨਾਂ ਨੇ ਆਪਦੀ ਮਰਜ਼ੀ ਦੇ ਨਾਲ ਸਾਰਾ ਕੁਝ ਕੀਤਾ ਜਿਹੜੇ ਇਹਨਾਂ ਦੇ ਲੀਡਰ ਸਾਹਿਬਾਨ ਨੇ। ਤੇ ਇਸ ਕਰਕੇ ਸਰਕਾਰ ਦੇ ਦਬਾਅ ਹੇਠ ਇਹ ਜਿਵੇਂ ਅੱਗੇ ਚੋਣਾਂ ਮੈਂ ਸਮਝਦਾ ਜਿੱਤੀਆਂ ਨਹੀਂ ਲੁੱਟੀਆਂ, ਉਸੇ ਤੱਕ ਲੁੱਟਣ ਨੂੰ ਫਿਰਦੇ ਨੇ। ਪਰ ਸਾਡੇ ਵਰਕਰ ਪੂਰੇ ਤਤਪਰ ਨੇ, ਸਿਰਫ ਅੱਠ ਮਹੀਨੇ ਰਹਿ ਗਏ। ਮੈਂ ਵਰਕਰਾਂ ਨੂੰ ਵੀ ਅਪੀਲ ਕਰੂੰਗਾ ਅੱਠ ਮਹੀਨੇ ਤਕੜੇ ਹੋ ਕੇ ਕੱਢ ਲਓ, ਅੱਠਾਂ ਮਹੀਨਿਆਂ ਨੂੰ ਜਿਹੜਾ ਚੋਣ ਜਾਬਤਾ ਲੱਗ ਜਾਣਾ ਤੇ ਮੁੜ ਕੇ ਇਹਨਾਂ ਦੀ ਕਿਸੇ ਨੇ ਸੁਣਨੀ ਨਹੀਂ। ਸਾਰੇ ਮੁਲਾਜ਼ਮ ਦੁਖੀ ਨੇ, ਸਾਰੇ ਅਫਸਰ ਦੁਖੀ ਨੇ, ਹਰ ਵਰਗ ਜਿਹੜੇ ਐਸੀ ਭਾਈਚਾਰਾ ਅੱਜ ਸਾਡੇ ਨਾਲ ਇੰਨਾ ਖੜਾ ਕਿ ਐਸੀ ਭਾਈਚਾਰੇ ਦਾ ਅਸੀਂ ਦੇਣ ਨਹੀਂ ਦੇ ਸਕਦੇ। ਇਹਨਾਂ ਇਲੈਕਸ਼ਨਾਂ ਦੇ ਵਿੱਚ ਐਸੀ ਭਾਈਚਾਰੇ ਨੇ ਦੱਸਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਵਪਾਰੀਆਂ ਨੇ ਵੀ ਦੱਸਤਾ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਕਿਸਾਨਾਂ ਨੇ ਵੀ ਦੱਸਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਮੁਲਾਜ਼ਮਾਂ ਨੇ ਵੀ ਦੱਸਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ। ਹਰ ਵਰਗ ਇਸ ਸਰਕਾਰ ਤੋਂ ਦੁਖੀ ਹੈ, ਕਿਉਂਕਿ ਪੰਜ ਸਾਲ ਹੋ ਗਏ ਪਹਿਲਾਂ ਕਾਂਗਰਸ ਨੇ ਲੁੱਟਿਆ ਸੀ, ਹੁਣ ਇਹ ਬਿਨਾਂ ਲੁੱਟਣ ਤੇ ਕੁੱਟਣ ਤੋਂ ਇਹਨਾਂ ਨੇ ਵੀ ਕੋਈ ਕੰਮ ਨਹੀਂ ਕੀਤਾ।